ਬਣਨਾ ਜੇ ਹੀਰਾ ਮਿੱਤਰਾ, ਠੋਕਰ ਵੀ ਖਾਣੀ ਪੈਣੀ। ਸੋਚਾਂ ਨੂੰ ਵੱਡਾ ਕਰਕੇ ਸ਼ਰਮ ਵੀ ਸਾਨੂੰ ਲਾਹੁਣੀ ਪੈਣੀ। ਬਣਨਾ ਜੇ ਹੀਰਾ ਮਿੱਤਰਾ, ਠੋਕਰ ਵੀ ਖਾਣੀ ਪੈਣੀ। ਸੋਚਾਂ ਨੂੰ ਵੱਡਾ ਕਰਕੇ ਸ਼ਰਮ ਵੀ ਸਾਨੂੰ ਲਾਹੁਣੀ ਪੈਣੀ। ਦੋਸਤੋ, ਜ਼ਿੰਦਗੀ 'ਚ ਕਾਮਯਾਬ ਜੇ ਹੋਣਾ ਨਾ, ਤੇ ਹੱਥ ਤੇ ਹੱਥ ਰੱਖ ਬੈਠਣ ਨਾਲ ਕੁਝ ਨਹੀਂ ਹੁੰਦਾ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ। ਕਾਮਯਾਬ ਜੇ ਹੋਣਾ, ਕੁਝ ਜ਼ਿੰਦਗੀ 'ਚ ਬਣਨਾ, ਤੇ ਸਾਨੂੰ ਬਹਾਨੇ ਮਾਰਨੇ, excuse ਜਿਹੜੇ ਆਪਾਂ ਲਾਉਂਦੇ ਨਾ, ਉਹ ਬੰਦ ਕਰਨੇ ਪੈਣੇ ਆ ਔਰ ਆਲਸ ਤਿਆਗਣੀ ਪੈਣੀ ਆ। ਕੁਝ ਕਰਨ ਵਾਸਤੇ ਘਰੋਂ ਨਿਕਲਣਾ ਪੈਣਾ। ਜਿਹੜੀ ਕਹਿੰਦੇ ਆ ਕਿ ਛੋਟੀ ਉਮਰ ਦੇ ਵਿੱਚ ਜਿਹਨੇ ਨਾ ਔਖਾ ਟਾਈਮ ਦੇਖਿਆ ਹੋਵੇ, ਗਰੀਬੀ ਦੇਖੀ ਹੋਵੇ, ਉਹਨੂੰ ਬਹੁਤ ਕੁਝ ਸਿਖਾ ਜਾਂਦੀ ਆ ਔਰ ਸਾਰੀ ਜ਼ਿੰਦਗੀ ਉਹ ਸਬਕ ਨਹੀਂ ਭੁੱਲਦਾ। ਔਰ ਜਿਹਨੇ ਛੋਟੀ ਉਮਰ ਦੇ ਵਿੱਚ ਐਸ਼ ਦੇਖੀ ਹੋਵੇ, ਪੈਸਾ ਵਾਧੂ ਦੇਖਿਆ ਹੋਵੇ, ਉਹ ਜ਼ਿੰਦਗੀ 'ਚ ਮੁਸ਼ਕਲ ਵਕਤ ਦੇਖ ਨਹੀਂ ਸਕਦੇ ਲੋਕ। ਹਰ ਇਨਸਾਨ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦਾ। ਹਰ ਇਨਸਾਨ ਸੋਚਦਾ ਕਿ ਮੈਂ ਯਾਰ ਕਾਮਯਾਬ ਹੋ ਜਾਂ, ਮੈਂ ਤਰੱਕੀ ਕਰ ਲਾਂ, ਕੁਝ ਬਣ ਲਵਾਂ। ਪਰ ਉਹਦੇ ਵਾਸਤੇ ਸਾਨੂੰ ਉੱਠਣਾ ਪੈਂਦਾ, ਸਾਨੂੰ ਕਰਨਾ ਪੈਣਾ, ਮਿਹਨਤੀ ਲੋਕ ਬਣਨਾ ਪੈਣਾ, ਆਲਸ ਤਿਆਗਣੀ ਪੈਣੀ ਆ। ਇਹ ਸੱਚਾਈ ਆ। ਬਹੁਤ ਸਾਰੇ ਲੋਕ ਇਦਾਂ ਦੇ ਹੋਏ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ, ਆਲਸ ਤਿਆਗੀ ਆ, ਬਹਾਨੇ ਲਾਉਣੇ ਕੀਤੇ ਬੰਦ। ਜਦੋਂ ਬਹਾਨੇ ਲਾਉਣੇ ਬੰਦ ਕਰ ਦਿੰਦੇ ਆ ਨਾ, ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਪਰਸੋਂ ਕੁਛ ਹੋਰ, ਹੌਲੀ ਹੌਲੀ ਅੱਗੇ ਵਧਦੇ ਜਾਂਦੇ ਆ। ਦੋਸਤੋ, ਗੱਲ ਇਹ ਆ ਕਿ ਜਦੋਂ ਅਸੀਂ ਇਹ ਸੋਚਦੇ ਰਵਾਂਗੇ ਨਾ ਕਿ ਆਹ ਕੀ ਕਹੂਗਾ, ਉਹ ਕੀ ਕਹਿਣਗੇ, ਦੁਨੀਆ ਕੀ ਕਹੂਗੀ, ਜੇ ਮੈਂ ਆਹ ਕੀਤਾ ਦੁਨੀਆ ਕਹੂਗੀ, ਦੁਨੀਆ ਨੂੰ ਗੋਲੀ ਮਾਰੋ। ਤੁਸੀਂ ਚੰਗਾ ਕਰੋਗੇ ਦੁਨੀਆ ਨੇ ਤਾਂ ਵੀ ਕਹਿਣਾ, ਤੁਸੀਂ ਕੁਝ ਨਹੀਂ ਕਰੋਗੇ ਦੁਨੀਆ ਨੇ ਤਾਂ ਵੀ ਕਹਿਣਾ, ਮਾੜਾ ਕਰੋਗੇ ਤਾਂ ਦੁਨੀਆ ਕਹਿੰਦੀ ਕਹਿੰਦੀ ਆ। ਇਸ ਕਰਕੇ ਦੁਨੀਆ ਦੀ ਪਰਵਾਹ, ਉਹ ਕੀ ਕਹੂਗਾ, ਆਹ ਕਹੂਗਾ, ਉਹ ਸੋਚਣਾ ਬੰਦ ਕਰ ਦਿਓ। ਕਰਮ ਕਰੋ, ਮਿਹਨਤ ਕਰੋ। ਕਿਉਂਕਿ ਇਨਸਾਨ ਹਮੇਸ਼ਾ ਕਹਿੰਦਾ ਕਿ ਜ਼ਿੰਦਗੀ ਇੱਕ ਵਾਰ ਮਿਲੀ ਆ। ਮੈਂ ਇਸ ਗੱਲ ਨੂੰ ਮੰਨਦਾ ਨਹੀਂ। ਜ਼ਿੰਦਗੀ ਸਾਨੂੰ ਰੋਜ਼ ਮਿਲਦੀ ਆ, ਮੌਤ ਇੱਕ ਵਾਰ ਮਿਲਣੀ ਆ। ਸੋ ਜ਼ਿੰਦਗੀ ਰੋਜ਼ ਮਿਲਣੀ, ਰੋਜ਼ ਜ਼ਿੰਦਗੀ ਨੂੰ ਜੀਓ, ਮਿਹਨਤ ਕਰੋ। ਸਾਡੀ ਜ਼ਿੰਦਗੀ ਦੇ ਨਾਲ ਇਕੱਲੀ ਸਾਡੀ ਜ਼ਿੰਦਗੀ ਨਹੀਂ, ਬਹੁਤ ਸਾਰੇ ਲੋਕ ਕਹਿੰਦੇ ਮੇਰੀ ਜ਼ਿੰਦਗੀ, ਮੇਰੇ ਫੈਸਲੇ, ਮੈਂ ਜੋ ਮਰਜ਼ੀ ਕਰਾਂ। ਨਾ ਦੋਸਤੋ, ਆਪਣੀ ਜ਼ਿੰਦਗੀ ਦੇ ਨਾਲ ਨਾ ਆਪਣਾ ਪਰਿਵਾਰ ਜੁੜਿਆ, ਆਪਣੀ ਮਾਂ ਜੁੜੀ ਹੈ, ਆਪਣਾ ਪਿਓ ਜੁੜਿਆ, ਆਪਣੇ ਭੈਣ ਭਰਾ ਜੁੜੇ ਆ, ਆਪਣੇ ਬੱਚੇ ਜੁੜੇ ਆ, ਆਪਣੀ ਵਾਈਫ ਜੁੜੀ ਆ। ਉਹਨਾਂ ਦੀਆਂ ਸਾਰਿਆਂ ਦੀਆਂ ਐਕਸੈਪਟੇਸ਼ਨ ਜਿਹੜੀਆਂ ਹੁੰਦੀਆਂ ਨਾ, ਉਮੀਦਾਂ ਸਾਡੇ ਉੱਪਰ ਹੁੰਦੀਆਂ। ਇਸ ਕਰਕੇ ਜ਼ਿੰਦਗੀ ਇਕੱਲੀ ਸਾਡੀ ਨਹੀਂ।
ਸੋ ਆਲਸ, ਬਹਾਨੇ ਛੱਡ ਦਿਓ, ਜ਼ਿੰਦਗੀ 'ਚ ਅੱਗੇ ਵਧਣਾ ਸ਼ੁਰੂ ਕਰੋ। ਚੰਗਾ ਕਰਨ ਵਾਸਤੇ ਸਾਨੂੰ ਚੰਗਾ ਬਣਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ ਜ਼ਿੰਦਗੀ 'ਚ ਕੁਛ ਹਾਸਲ ਕਰਨਾ ਤਾਂ। ਬਥੇਰੇ ਲੋਕ ਇੱਦਾਂ ਦੇ ਹੋਏ ਆ ਜਿਹੜੇ ਜ਼ਿੰਦਗੀ 'ਚ ਜ਼ੀਰੋ ਸੀ, ਬਹੁਤਾ ਕੁਛ ਨਹੀਂ ਸੀ ਪੱਲੇ, ਤੇ ਅੱਜ ਦੁਨੀਆ ਦੇ ਉੱਪਰ ਬਹੁਤ ਵੱਡੇ ਵੱਡੇ ਉਹਨਾਂ ਨੇ ਮਕਾਮ ਹਾਸਲ ਕੀਤੇ ਆ, ਜ਼ਿੰਦਗੀ 'ਚ ਕਾਮਯਾਬ ਲੋਕ ਹੋਏ ਆ ਉਹ। ਬੜੀਆਂ ਐਗਜ਼ਾਮਪਲਾਂ ਸਾਡੇ ਕੋਲ ਪਈਆਂ। ਸੋ ਅਸੀਂ ਆਪਣੀ ਜ਼ਿੰਦਗੀ ਦੀ ਐਗਜ਼ਾਮਪਲ ਆਪ ਬਣਨਾ। ਸਾਡੀ ਜ਼ਿੰਦਗੀ ਦਾ ਰਿਮੋਟ ਸਾਡੇ ਹੱਥ 'ਚ ਹੋਣਾ ਚਾਹੀਦਾ, ਨਾ ਕਿ ਕਿਸੇ ਸੈਕਿੰਡ ਬੰਦੇ ਦੇ ਹੱਥ ਸਾਡੀ ਜ਼ਿੰਦਗੀ ਦਾ ਰਿਮੋਟ ਹੋਵੇ। ਉਹ ਚਾਹਵੇ ਤਾਂ ਅਸੀਂ ਹੱਸੀਏ, ਉਹ ਚਾਹਵੇ ਤਾਂ ਅਸੀਂ ਰੋਈਏ, ਉਹ ਚਾਹਵੇ ਤਾਂ ਅਸੀਂ ਕੰਮ ਕਰੀਏ, ਇੱਦਾਂ ਨਹੀਂ ਜ਼ਿੰਦਗੀ। ਜ਼ਿੰਦਗੀ ਦਾ ਰਿਮੋਟ ਆਪਣੇ ਹੱਥ 'ਚ ਫੜੋ, ਆਪਣੀ ਜ਼ਿੰਦਗੀ ਨੂੰ ਆਪ ਜੀਓ। ਕਿਸੇ ਵੀ ਕੰਮ ਨੂੰ ਕਰਨ ਵਾਸਤੇ ਨਾ ਮਿਹਨਤ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਮਿਹਨਤ। ਬਹੁਤ ਸਾਰੇ ਲੋਕ ਇੰਡੀਆ ਛੱਡ ਕੇ ਬਾਹਰ ਜਾਂਦੇ ਆ, ਨੌਜਵਾਨ ਲੜਕੇ ਲੜਕੀਆਂ ਬਾਹਰ ਜਾ ਕੇ ਉਹਨਾਂ ਨੂੰ ਜਿਹੜਾ ਕੰਮ ਮਿਲਦਾ ਉਹ ਕਰਦੇ ਆ। ਜਿਹੜਾ ਵੀ ਕੰਮ ਮਿਲ ਜਾਵੇ, ਬਸ ਕੰਮ ਲੱਭ ਜਾਵੇ, ਕੰਮ ਕਰਨਾ। ਤਾਂ ਆਪਣੇ ਇੱਥੇ ਕੋਈ ਬਿਮਾਰੀ ਥੋੜ੍ਹੀ ਸਾਨੂੰ, ਅਸੀਂ ਇੱਥੇ ਵੀ ਕਰ ਸਕਦੇ ਹਾਂ। ਬਸ ਜਿਹੜੀ ਉਹ ਸ਼ਰਮ ਹੈ ਨਾ, ਉਹਨੂੰ ਲਾਹ ਦਿਓ, ਸ਼ਰਮ ਲਾਹ ਕੇ ਸਾਈਡ ਤੇ ਰੱਖ ਦਿਓ, ਫਿਰ ਕੰਮ ਕਰੋ, ਫਿਰ ਦੇਖਿਓ ਜ਼ਿੰਦਗੀ ਤਰੱਕੀ ਮਿਲਦੀ। ਕੰਮ ਛੋਟਾ ਕੋਈ ਵੱਡਾ ਨਹੀਂ ਹੈ, ਬਸ ਕੰਮ ਕੰਮ ਹੈ। ਰੋਣ ਦੀ ਆਦਤ ਛੱਡ ਕੇ ਹੱਸਣ ਦੀ ਆਦਤ ਪਾਓ, ਬਹਾਨੇ ਛੱਡ ਕੇ ਕੰਮ ਕਰਨ ਦੀ ਆਦਤ ਪਾਓ। ਜਦੋਂ ਆਪਾਂ ਬਹਾਨੇ ਮਾਰਦੇ, ਅੱਜ ਨਹੀਂ ਕਰਦਾ, ਕੱਲ੍ਹ ਕਰੂੰਗਾ, ਕੱਲ੍ਹ ਨਹੀਂ ਮੈਂ ਅਗਲੇ ਹਫ਼ਤੇ ਤੋਂ ਕਰੂੰਗਾ, ਬਸ ਉਹ ਜਿਹੜੀਆਂ ਆਦਤਾਂ ਨਾ, ਉਹ ਇਨਸਾਨ ਨੂੰ ਜ਼ਿੰਦਗੀ 'ਚ ਬਹੁਤ ਪਿੱਛੇ ਲੈ ਜਾਂਦੀਆਂ, ਬਹੁਤ ਪਿੱਛੇ ਖਿੱਚ ਕੇ ਲੈ ਜਾਂਦੀਆਂ, ਉਹ ਨਹੀਂ ਗਰੀਬੀ ਚੋਂ ਨਿਕਲਣ ਦਿੰਦੀਆਂ। ਮਿੱਤਰੋ, ਜੇ ਗਰੀਬੀ ਚੋਂ ਨਿਕਲਣਾ ਨਾ, ਜੇ ਗਰੀਬੀ ਚੋਂ ਨਿਕਲਣਾ ਤਾਂ ਦੋਸਤੋ ਬਹਾਨੇ ਬੰਦ ਕਰਨੇ ਪੈਣਗੇ, ਮਿਹਨਤੀ ਬਣਨਾ ਪੈਣਾ। ਮਿਹਨਤੀ ਬਣੋ, ਬਹਾਨੇ ਨਾ ਮਾਰੋ। ਜਦੋਂ ਅਸੀਂ ਕਿਸੇ ਕੰਮ ਨੂੰ ਕਰਦੇ ਹਾਂ, ਕਿਸੇ ਕੰਮ ਨੂੰ ਫੜ ਲਿਆ ਨਾ, ਕੰਮ ਕਰਨਾ, ਪਹਿਲਾਂ ਤਾਂ ਇੱਕ ਆਪਣਾ ਮਿਸ਼ਨ ਬਣਾਓ, ਇੱਕ ਟਾਰਗੇਟ ਬਣਾਓ ਕਿ ਮੈਂ ਇੰਨੇ ਟਾਈਮ 'ਚ ਇਸ ਕੰਮ ਨੂੰ ਕਰਕੇ ਇੱਥੇ ਤੱਕ ਪਹੁੰਚਣਾ। ਜਦੋਂ ਅਸੀਂ ਉਸ ਕੰਮ ਨੂੰ ਕਰਨਾ ਸ਼ੁਰੂ ਕਰ ਲਿਆ ਨਾ, ਤੁਸੀਂ ਦੇਖੋ ਦਿਨ ਹੋਰ, ਰਾਤ ਹੋਰ, ਹਫ਼ਤਾ, ਮਹੀਨਾ, ਸਾਲ, ਕੁਛ ਦਾ ਕੁਛ ਹੋਰ ਹੋਰ ਹੁੰਦੇ ਹੁੰਦੇ ਵਧੀਆ ਹੋ ਜਾਣਾ। ਕੋਈ ਟਾਈਮ ਉਹ ਸੀ, ਅਸੀਂ ਵੀ ਘਰ ਤੋਂ ਨਿਕਲੇ, ਮੈਂ ਵੀ ਘਰ ਤੋਂ ਬਾਹਰ ਨਿਕਲਿਆ ਸੀ। ਉਸ ਟਾਈਮ ਵੀ ਇੱਦਾਂ ਦੁਨੀਆ ਸੀ ਕਿ ਯਾਰ ਜੇ ਮੈਂ ਆਹ ਕੰਮ ਕਰੂੰਗਾ ਤਾਂ ਦੁਨੀਆ ਕਹੂਗੀ। ਮੈਂ ਆਪਣੀ ਜ਼ਿੰਦਗੀ 'ਚ ਮਾਰਕੀਟਿੰਗ ਕੀਤੀ ਆ। ਉਦੋਂ ਬਥੇਰੇ ਮੇਰੇ ਦੋਸਤ ਮਿੱਤਰ ਛੇੜਦੇ ਸੀ ਮੈਨੂੰ, ਬੜਾ ਛੇੜਦੇ ਸੀ, ਹੋਕਾ ਲਾ ਕੇ ਮੈਨੂੰ ਛੇੜਦੇ ਹੁੰਦੇ ਸੀ, ਤੂੰ ਸਮਾਨ ਵੇਚਣ ਵਾਲਾ। ਪਰ ਸ਼ਰਮ ਲਾਹ ਕੇ ਛੱਡ ਦਿਓ। ਜੇ ਸ਼ਰਮ ਲਾਹੀ ਸੀ ਮੈਂ ਜ਼ਿੰਦਗੀ ਤਾਂ ਕੁਛ ਬਣ ਕੇ ਬੈਠਾ।
ਕੋਈ ਵੀ ਕੰਮ ਕਰੋ, ਦ੍ਰਿੜਤਾ ਦੇ ਨਾਲ ਕਰੋ, ਬਹਾਨੇ ਤਿਆਗ ਦਿਓ, ਆਲਸ ਨਿਕੰਮਾਪਨ ਤਿਆਗ ਦਿਓ। ਇੱਕ ਵਾਅਦਾ ਕਰੋ ਆਪਣੇ ਨਾਲ ਕਿ ਮੈਂ ਆਪਣੀ ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨਣੀ, ਬਸ ਅੱਗੇ ਵੱਧਦੇ ਜਾਣਾ, ਦੁਨੀਆ ਜੋ ਮਰਜ਼ੀ ਕਵੇ। ਦੇਖਿਓ ਜ਼ਿੰਦਗੀ ਜੀਣ ਦਾ ਮਜ਼ਾ, ਕੰਮ 'ਚ ਤਰੱਕੀ ਮਿਲੂ ਮਿਲੂ। ਬਸ ਬਹਾਨੇ ਛੱਡ ਦਿਓ, ਆਪਣੇ ਆਪਣਾ ਪ੍ਰੋਮਿਸ ਕਰ ਲਓ ਕਿ ਮੈਂ ਜ਼ਿੰਦਗੀ 'ਚ ਕਦੇ ਬਹਾਨਾ ਨਹੀਂ ਮਾਰਨਾ। ਸਵੇਰੇ ਜਲਦੀ ਉੱਠਣਾ, ਮਿਹਨਤ ਕਰਨੀ ਆ, ਕੋਈ ਬਹਾਨਾ ਨਹੀਂ ਮਾਰਨਾ, ਆਲਸ ਮੇਰੇ 'ਚ ਦੂਰ ਦੂਰ ਤੱਕ ਹੈ ਨਹੀਂ, ਫਿਰ ਕਾਮਯਾਬੀ ਮਿਲਦੀ। ਔਰ ਇਹਨੂੰ ਲਗਾਤਾਰ ਬਣਾਈ ਰੱਖਣਾ ਪੈਂਦਾ, 10 ਦਿਨ, 15 ਦਿਨ, ਮਹੀਨਾ ਕਰਕੇ ਨਹੀਂ ਸਰਦਾ, ਲਗਾਤਾਰ ਇਕਾਗਰਤਾ ਬਣਾ ਕੇ ਸਾਨੂੰ ਕੰਮ ਕਰਨਾ ਪੈਂਦਾ। ਕੰਮ ਕੋਈ ਹੋਵੇ ਜ਼ਿੰਦਗੀ 'ਚ, ਬਸ ਕਰੋ। ਕੰਮ ਨੂੰ ਕਰਨ ਦੀ ਇਨਸਾਨ ਅੰਦਰ ਇੱਛਾ ਹੋਣੀ ਚਾਹੀਦੀ ਆ। ਗਰੀਬੀ ਨੂੰ ਦੂਰ ਧੱਕਣਾ ਨਾ ਆਪਾਂ, ਸਕਸੈਸ ਪਰਸਨ ਬਣਨਾ, ਅਮੀਰੀ ਲੈ ਕੇ ਆਉਣੀ ਆ, ਉਹਦੇ ਵਾਸਤੇ ਸਾਨੂੰ ਦ੍ਰਿੜ ਸੰਕਲਪ ਚਾਹੀਦਾ। ਆਲਸ ਤਿਆਗਣੀ ਪੈਣੀ ਆ, ਬਹਾਨੇ ਤਿਆਗਣੇ ਪੈਣੇ ਆ। ਹੁਣ ਮੈਂ ਬਾਰ-ਬਾਰ ਆਲਸ ਔਰ ਬਹਾਨਿਆਂ ਤੇ ਕਿਉਂ ਗੱਲ ਕਰਦਾ? ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਕਰੋੜਾਂ ਲੋਕ ਆ ਜਿਹੜੇ ਗਰੀਬੀ ਧੱਕੇ ਹੋਏ ਆ, ਗਰੀਬੀ ਚੋਂ ਨਿਕਲ ਹੀ ਨਹੀਂ ਪਾਉਂਦੇ। ਉਹਨਾਂ 'ਚ ਆਲਸ ਔਰ ਨਿਕੰਮਾਪਨ ਹੈ, ਬਹਾਨੇਬਾਜ਼ੀ ਆ, ਜਾਂ ਉਹ ਇਹ ਸੋਚਦੇ ਦੁਨੀਆ ਕੀ ਕਹੂਗੀ, ਉਹ ਕੀ ਕਹਿਣਗੇ, ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਮੇਰੇ ਦੋਸਤ ਕੀ ਕਹਿਣਗੇ। ਬਸ ਉਹ ਇਹ ਚੀਜ਼ਾਂ ਸੋਚ ਕੇ ਨਾ ਉੱਥੇ ਦੇ ਉੱਥੇ ਰੁਕੇ ਰਹਿੰਦੇ ਆ, ਅੱਗੇ ਵੱਧਦੇ ਹੀ ਨਹੀਂ। ਛੱਡ ਦਿਓ ਇਹ ਚੀਜ਼ਾਂ ਨੂੰ। ਬਾਹਰ ਜਾ ਕੇ ਆਪਣੇ ਭੈਣ ਭਰਾ ਹੈਗੇ ਤੁਹਾਡੇ, ਬਾਹਰ ਜਾ ਕੇ ਜਾਂ ਦੇਖ ਲਿਓ ਜਾਂ ਉਹਨਾਂ ਨੂੰ ਪੁੱਛ ਲਿਓ, ਬਾਹਰ ਕੋਈ ਸ਼ਰਮ ਨਹੀਂ ਹੈ, ਬਾਹਰ ਕੋਈ ਬਹਾਨਾ ਨਹੀਂ ਹੈ। ਮੀਂਹ ਆਵੇ, ਹਨੇਰੀ ਆਵੇ, ਕੰਮ ਕਰਨਾ ਪੈਣਾ। ਜਿਹੜੇ ਬਾਹਰ ਬੈਠੇ ਨਾ ਭੈਣ ਭਰਾ, ਦੋਸਤ ਮਿੱਤਰ, ਵੀਡੀਓ ਕੋਈ ਦੇਖਦੇ, ਉਹ ਜ਼ਰੂਰ ਦੱਸਿਓ ਕਿ ਬਾਹਰ ਹੈ ਕੋਈ ਬਹਾਨਾ, ਬਾਹਰ ਹੈ ਕੋਈ ਸ਼ਰਮ? ਮੀਂਹ ਆਵੇ, ਹਨੇਰੀ ਆਵੇ, ਧੁੱਪ ਹੋਵੇ, ਝੱਖੜ ਹੋਵੇ, ਕੰਮ ਕਰਨਾ ਪੈਣਾ। ਜੇ 2 ਦਿਨ ਬੰਦਾ ਬਾਹਰ ਕੰਮ ਨਾ ਨਾ ਕਰੇ ਕਿਸੇ ਵੀ ਕੰਟਰੀ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਉਹਦਾ ਉਲਟ ਪੁਲਟ ਹੋ ਜਾਂਦਾ, ਗਰੋਸਰੀ ਔਖੀ ਹੋ ਜਾਂਦੀ ਹੈ, ਰੈਂਟ ਔਖੇ ਹੋ ਜਾਂਦੇ ਆ। ਇਸ ਕਰਕੇ ਉਹਨਾਂ ਦੇ ਕੋਲ ਇੱਕੋ ਹੀ ਚੀਜ਼ ਆ, ਕੰਮ, ਕੰਮ, ਕੰਮ। ਤਾਂ ਹੀ ਮੈਂ ਬੜੀ ਵਾਰੀ ਕਹਿੰਦਾ ਹੁੰਨਾ ਕਿ ਪੰਜਾਬ ਦੇ ਕਿਸੇ ਨੌਜਵਾਨ ਨੂੰ ਪੁੱਛੋ ਕਿੱਥੇ ਚੱਲੇ ਆ? ਮੇਲੇ ਤੇ। ਹੁਣ ਕੀ ਕਰਨਾ? ਯਾਰ ਲੰਗਰ ਲੱਗਾ ਉੱਥੇ ਜਾਣਾ। ਸ਼ਾਮ ਨੂੰ ਕੀ ਕਰਨਾ? ਯਾਰ ਜਗਰਾਤਾ। ਕੱਲ੍ਹ ਨੂੰ ਕੀ ਪ੍ਰੋਗਰਾਮ ਹੈ? ਕੱਲ੍ਹ ਨੂੰ ਯਾਰ ਭੋਗ ਆ। ਤੇ ਬਾਹਰ ਵਾਲੇ ਬੰਦੇ ਨੂੰ ਇਹ ਗੱਲ ਪੁੱਛੋ ਕਿੱਥੇ ਆ? ਕੰਮ ਤੇ। ਸ਼ਾਮੀ ਕੀ ਕਰਨਾ? ਯਾਰ ਸ਼ਿਫਟ ਤੇ ਜਾਣਾ, ਕੰਮ ਹੈ। ਕੱਲ੍ਹ ਦਾ ਕੀ ਪਲਾਨ ਹੈ? ਕੰਮ। ਕਿੱਥੋਂ ਆਇਆ? ਕੰਮ ਤੋਂ। ਕਿੱਥੇ ਚੱਲਿਆ? ਕੰਮ ਤੇ। ਬਾਹਰ ਵਾਲੇ ਲੋਕਾਂ 'ਚ ਇੱਥੇ ਦੇ ਲੋਕਾਂ 'ਚ ਇਹ ਫਰਕ ਹੈ। ਸੋ ਕੰਮ ਨੂੰ ਆਪਣੀ ਜ਼ਿੰਦਗੀ ਸਮਝੋ। ਜ਼ਿੰਦਗੀ ਸਾਨੂੰ ਰੋਜ਼ ਮਿਲਦੀ ਹੈ, ਇਹਨੂੰ ਜੀਓ। ਆਲਸ ਔਰ ਨਿਕੰਮਾਪਨ ਤਿਆਗ ਦਿਓ, ਬਹਾਨੇ ਤਿਆਗ ਦਿਓ, ਮਿਹਨਤ ਨੂੰ ਆਪਣੇ ਲੜ ਬੰਨ੍ਹ ਲਓ ਘੁੱਟ ਕੇ, ਜ਼ਿੰਦਗੀ ਤੁਹਾਨੂੰ ਬਹੁਤ ਕੁਝ ਦੇ ਦੂਗੀ। ਕੁਦਰਤ ਦੇ ਵਿੱਚ ਬਹੁਤ ਕੁਝ ਆ, ਲਾਅ ਆਫ ਅਟਰੈਕਸ਼ਨ ਕੰਮ ਕਰਦੀ ਆ, ਇਹ ਤੇ ਵੀ ਆਪਾਂ ਗੱਲ ਕਰਾਂਗੇ ਕਿਸੇ ਦਿਨ। ਜਦੋਂ ਸਾਡੀ ਲਾਅ ਆਫ ਅਟਰੈਕਸ਼ਨ ਕੰਮ ਕਰਦੀ, ਅਸੀਂ ਉਹ ਚੀਜ਼ ਬਾਰੇ ਸੋਚਦੇ ਆ ਨਾ, ਉਹ ਸਾਨੂੰ ਮਿਲਦੀ ਮਿਲਦੀ। If you think can you will.
ਦੋਸਤੋ, ਬਹਾਨੇ ਤਿਆਗੋ, ਆਲਸ ਤਿਆਗੋ, ਕੰਮ ਨੂੰ ਕਰਨਾ ਸ਼ੁਰੂ ਕਰੋ। ਦੇਖੋ ਤੁਹਾਨੂੰ ਜ਼ਿੰਦਗੀ ਜੀਣ ਦਾ ਨਜ਼ਾਰਾ ਆਉਂਦਾ ਔਰ ਤਰੱਕੀ ਤੁਹਾਡੇ ਮਗਰ ਮਗਰ ਆਊਗੀ। ਧੰਨਵਾਦ ਦੋਸਤੋ।